ਮੇਨੂੰ ਨਾ ਆਪਣੇ ਸਰੀਰ ਦੇ ਬਾਝੋਂ ਹਾਣੀਆਂ ਕਿਸੇ ਦੇ ਨਾਲ ਲੱਗੀਆਂ ਨਭਉਣੀਆਂ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਖਾਧੀਆਂ ਖਰਾਕਾਂ ਕਮਾਉਣੀਆਂ 80 ਸਾਲ ਦਾ ਬਾਬਾ ਲਾਉਂਦਾ ਡੰਡ ਮਾਰਦਾ ਮੋਦੀ ਨੂੰ ਥਾਪੀਆਂ ਆ ਜਾ ਟੱਕਰ ਜੱਟਾਂ ਨਾਲ ਉਹਨੇ ਤੂੰ ਨਹਿਰ ਤੇ ਡਬੋ ਡਬੋ ਪਾ ਨੂੰ ਮੇਰਾ ਸਾਯਾ ਤੈਨੂੰ ਜਿਹਨੇ ਨਹਿਰ ਤੇ ਡਬੋ ਡਬੋ ਕਟਾਂਗੇ ਉਹਨੇ ਬਾਗੀਆਂ ਓਏ ਖੱਟਰੇ ਖੁੰਟੇ ਕਿਹੜਿਆ ਕੱਢਾਉਣਾ ਆ ਖੱਟਰੇ ਖੁੰਟੇ સાડા રસ્તા રોકતા